ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਚੱਲੇ ਆਂਗੇ ਖੇਤ ਅੱਜ। ਕੀ ਕੰਮ ਕਰਨ ਚੱਲੇ ਆਂ, ਇਹ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਐ ਤੁਹਾਨੂੰ ਸਮਝ 'ਚ ਨਹੀਂ ਆਉਣਾ ਜੇ ਤੁਹਾਨੂੰ ਦੱਸਤਾ। ਤੇ ਚੱਲਦੇ ਆਂਗੇ ਆਪਾਂ ਅੱਗੇ ਤੇ ਵੀਡੀਓ ਨੂੰ ਸਾਰੀ ਨੂੰ ਦੇਖਿਓ, ਸਕਿੱਪ ਨਾ ਕਰਿਓ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਜੋ ਆਪਣੀ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਚੱਲਦੇ ਆਂਗੇ ਆਪਾਂ ਫਿਰ ਅੱਗੇ ਖੇਤ। ਤੇ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂਗੇ ਖੇਤ ਤੇ ਆਪਣੀ ਮੋਟਰ ਚੱਲੀ ਜਾਂਦੀ ਹੈਗੀ। ਤੇ ਪਹਿਲਾਂ ਆਪਾਂ ਦੇਖ ਕੇ ਆਉਣੇ ਹੈਗੇ ਪਾਣੀ ਤੇ ਫਿਰ ਆਪਾਂ ਆਪਣੇ ਕੋਲੇ ਜਿਹੜੀ ਚੀਜ਼ ਆਪਾਂ ਲੈ ਕੇ ਆਏ ਹਾਂ ਅੱਜ, ਉਹ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕੀ ਕੰਮ ਕਰਨਾ ਹੈ, ਉਹ ਦੱਸਾਂਗੇ ਤੁਹਾਨੂੰ। ਪਹਿਲਾਂ ਆਪਾਂ ਪਾਣੀ ਦੇਖ ਆਈਏ ਇੱਕ ਵਾਰੀ ਵੀ ਕਿਵੇਂ ਆਪਣਾ ਪਾਣੀ ਸਹੀ ਚੱਲੀ ਜਾਂਦਾ, ਗਾਹਾਂ ਤਾਂ ਨਹੀਂ ਟੁੱਟ ਰਿਹਾ ਕਿਤੇ। ਆਹ ਦੋ ਕਿੱਲਿਆਂ 'ਚ ਆਪਾਂ ਪਾਣੀ ਪੈਂਦਾ ਕਰਕੇ ਗਏ ਸੀਗੇ ਰਾਤ, ਤੇ ਰਾਤ ਨੂੰ ਲਾਈਟ ਆਈ ਨਹੀਂ, ਤੜਕੇ ਆਈ ਆ ਸਵੇਰੇ 4 ਵਜੇ, ਵੈਸੇ 6 ਵਜੇ ਆਉਣੀ ਸੀਗੀ। ਚਲੋ ਵਧੀਆ ਗੱਲ ਆ, 4 ਵਜੇ ਲਾਤੀ। ਤੇ ਵਾਹਣ ਆਪਣਾ ਭਰਿਆ ਹੀ ਫਿਰਦਾ ਗਾ ਲਗਭਗ। ਤੇ ਆਪਾਂ ਅੱਗੇ ਜਾ ਕੇ ਉੱਥੇ ਦੇਖਦੇ ਆਂਗੇ ਜਿੱਥੇ ਆਪਣੀਆਂ ਪਾਈਪਾਂ ਦੱਬੀਆਂ ਹੋਈਆਂ ਨੇ ਵੀ ਉੱਥੋਂ ਪਾਣੀ ਤਾਂ ਨਹੀਂ ਟੁੱਟਿਆ ਹੈਗਾ। ਤੇ ਬਾਕੀ ਜਿਹੜੇ ਕਿਆਰਿਆਂ 'ਚ ਰਹਿੰਦਾ ਪਾਣੀ ਆਪਾਂ ਹੁਣ ਉਹਨਾਂ 'ਚ ਬਦਲ ਦਿੰਦੇ ਹੈਗੇ। ਇੱਥੇ ਪਾਣੀ ਸਹੀ ਚੱਲੀ ਜਾਂਦਾ ਗਾ, ਮਾੜਾ ਮੋਟਾ ਲੀਕ ਹੈਗਾ, ਇਹ ਆਪਾਂ ਕਰ ਦਿੰਦੇ ਹੈਗੇ ਬੰਦ। ਤੇ ਪਾਣੀ ਭਰੇ ਫਿਰਦੇ ਹੈਗੇ ਕਿਆਰੇ। ਆਪਾਂ ਇੱਥੇ ਨੱਕਾ ਲਾ ਕੇ ਹੁਣ ਆਹ ਦੋ ਕਿਆਰੇ ਰਹਿੰਦੇ ਸੀ ਆਪਣੇ ਰਮਨ ਬੰਨਿਓ, ਇਹ ਉਹ ਥੱਲੜੇ ਕਿੱਲੇ ਨਾਲੋਂ ਉੱਚੇ ਹੈਗੇ ਥੋੜ੍ਹੇ ਜਿਹੇ, ਤੇ ਤਾਂ ਕਰਕੇ ਇਹਨਾਂ ਨੂੰ ਅੱਡ ਰਮਾਉਣਾ ਪੈਂਦਾ ਗਾ। ਤੇ ਜਦੋਂ ਦੋ ਮੋਟਰਾਂ ਚੱਲਦੀਆਂ ਹੋਣ ਉਦੋਂ ਤਾਂ ਇਹਨਾਂ ਦੇ ਨੱਕੇ ਵੀ ਖੁੱਲ੍ਹ ਜਾਂਦੇ ਆ, ਕਿਉਂਕਿ ਪਾਣੀ ਦਾ ਖਾਲ ਭਰਿਆ ਹੁੰਦਾ ਗਾ, ਉਦੋਂ ਤਾਂ ਪਈ ਜਾਂਦਾ ਰਹਿੰਦਾ ਗਾ ਇਹਨਾਂ 'ਚ ਵੀ। ਤੇ ਜਦੋਂ ਇੱਕ ਮੋਟਰ ਹੋਵੇ ਉਦੋਂ ਇਹਨਾਂ 'ਚੋਂ ਨਿਕਲ ਕੇ ਗਾਂਹ ਵਾਲੇ ਕਿੱਲੇ 'ਚ ਜਾਣ ਲੱਗ ਜਾਂਦਾ। ਤੇ ਹੁਣ ਆਪਾਂ ਇੱਥੇ ਇੱਕ ਨੱਕਾ ਲਾ ਕੇ ਤੇ ਇਹਨਾਂ ਦੋਨਾਂ ਕਿਆਰਿਆਂ 'ਚ ਛੱਡਤਾ ਪਾਣੀ। ਤੇ ਆਪਾਂ ਹੁਣ ਚੱਲਦੇ ਆਂਗੇ ਜਿਹੜੀ ਚੀਜ਼ ਆਪਾਂ ਲੈ ਕੇ ਆਏ ਆਂਗੇ ਘਰੋਂ, ਤੇ ਕੁਛ ਕੁ ਚੀਜ਼ ਇੱਥੇ ਪਈ ਆ ਆਪਣੀ, ਜਿਹੜੀ ਅੱਜ ਆਪਾਂ ਝੋਨੇ 'ਚ ਸਿੱਟਣੀ ਆ, ਤੇ ਆਪਾਂ ਤੁਹਾਨੂੰ ਉਹਦੇ ਬਾਰੇ ਦੱਸ ਦਿਆਂਗੇ। ਮਿੱਤਰੋ, ਆਪਣੀ ਆਹ ਰੇਹ ਦੀ ਬੋਰੀ ਜੰਮ ਗਈ ਸੀਗੀ ਤੇ ਆਪਾਂ ਇਹ ਪਾਣੀ ਦੇ ਮੂਹਰੇ ਸਿੱਟਤੀ ਤੇ ਖੁਰ ਖੁਰ ਕੇ ਖਾਲ ਰਾਹੀਂ ਵਗ ਜੂਗੀ। ਆਪਾਂ ਰੇਹ ਵੈਸੇ ਕਰਤੀ ਸੀਗੀ ਪੂਰੀ, ਤਿੰਨ ਕੁ ਬੋਰੀਆਂ ਪਾਤੀਆਂ ਸੀਗੀਆਂ ਕਿੱਲੇ ਦੀਆਂ, ਤੇ ਇੱਕ ਬੋਰੀ ਆਪਣੇ ਕੋਲ ਜੰਮੀ ਪਈ ਸੀਗੀ ਤੇ ਆਪਾਂ ਇਹ ਪਾਣੀ 'ਚ ਸਿੱਟਤੀ। ਚਲੋ ਇਹ ਖੁਰ ਖੁਰ ਕੇ ਵਗ ਜੂਗੀ। ਉਹ ਦੋ ਕਿਆਰਿਆਂ 'ਚ ਆਪਾਂ ਰੇਹ ਘੱਟ ਪਾਈ ਸੀਗੀ। ਇੱਕ ਤਾਂ ਜਿਹੜਾ ਪਛੇਤਾ ਕਿਆਰਾ ਤੁਹਾਨੂੰ ਦਿਖਾਇਆ ਗਾ, ਉਹ ਕਿਆਰੇ 'ਚ ਆਪਾਂ ਰੇਹ ਘੱਟ ਪਾਈ ਸੀ ਕਿਉਂਕਿ ਪਛੇਤਾ ਲੱਗਿਆ ਸੀ ਉਹਦੇ 'ਚ, ਊਈਂ ਘੱਟ ਪਈ ਸੀਗੀ ਤੇ ਉਹਦੇ 'ਚ ਵਗ ਜੂਗੀ ਇਹ। ਤੇ ਨਾਲੇ ਬੋਰੀ ਇਹ ਆਪਣੀ ਖਰਾਬ ਹੋਈ ਜਾਂਦੀ ਸੀਗੀ, ਘਰੇ ਪਈ ਜੰਮੀ ਜਾਂਦੀ ਸੀਗੀ, ਤੇ ਤਾਂ ਕਰਕੇ ਆਪਣੇ ਇਹ ਕੰਮ ਆ ਗਈ ਹੁਣ। ਐ ਵੀ ਮਿੱਤਰੋ, ਅੱਜ ਆਪਾਂ ਆਈਟਮਾਂ ਹੀ ਆਈਟਮਾਂ ਪਾ ਦਾਂਗੇ ਝੋਨੇ 'ਚ। ਕੀ ਕੀ ਆਈਟਮਾਂ ਪਾਉਣ ਲੱਗਿਆਂਗੇ ਤੁਹਾਨੂੰ ਦਿਖਾ ਦਈਏ। ਤੇ ਇਹ ਆਪਾਂ ਕੋਈ ਫਾਲਤੂ ਸਪੈਸ਼ਲ ਨਹੀਂ ਲੈ ਕੇ ਆਏ ਇਹਨਾਂ ਵਾਸਤੇ, ਇਹ ਘਰੇ ਬਚੀਆਂ ਪਈਆਂ ਸੀਗੀਆਂ। ਜਿਵੇਂ DAP ਪਈ ਸੀਗੀ ਆਪਣੇ ਕੋਲੇ ਇੱਕ ਚੜੂੰਗਾ ਮੰਨ ਲਓ, ਤੇ ਆਪਣੇ ਕੋਲੇ ਪਿਆ ਸੀਗਾ ਲੋਹਾ ਘਾਟ, ਇਹ ਪਈ ਸੀ 5 ਕਿਲੋ ਦੀ ਥੈਲੀ ਬਚ ਗਈ ਸੀ ਆਪਣੇ ਕੋਲੇ। ਤੇ ਇੱਕ ਆਪਣੇ ਕੋਲ ਪਈ ਸੀ ਚਿਲੇਟਡ ਜ਼ਿੰਕ, ਇਹ ਵੀ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈਗੀ।
ਆਹ ਪਈ ਸੀ ਚਿਲੇਟਡ Zinc 12% ਤੇ ਇਹ ਵੀ ਆਪਣੇ ਕੋਲੇ ਬਚੀ ਪਈ ਸੀਗੀ। ਤੇ ਇੱਕ ਬਚਿਆ ਪਿਆ ਸੀ ਆਪਣੇ ਕੋਲੇ ਮਿੱਤਰੋ 1263 ਪਾਊਡਰ। ਇੱਕ ਥੋੜ੍ਹਾ ਜਿਹਾ ਆਪਾਂ ਇਹ ਬੰਨ੍ਹ ਕੇ ਰੱਖਤਾ ਸੀਗਾ 1263 ਪਾਊਡਰ, ਇਹ ਬਚਿਆ ਪਿਆ ਸੀ। ਤੇ ਇਹ ਸਾਰੀਆਂ ਚੀਜ਼ਾਂ ਆਪਾਂ ਰਲਾ ਕੇ ਝੋਨੇ 'ਚ ਐ ਨਹੀਂ ਸਿੱਟਣੀਆਂ, ਇਹ ਆਪਾਂ ਉੱਥੇ ਸਿੱਟਾਂਗੇ ਜਿੱਥੇ ਜਿੱਥੇ ਮਾੜਾ ਥਾਂ ਗਾ, ਝੋਨਾ ਮਾੜਾ ਗਾ ਜਿੱਥੇ। ਜਿਵੇਂ ਹੁਣ ਆਹ ਥਾਵਾਂ ਰਹਿ ਗਈਆਂ ਨੀਵੀਆਂ, ਇੱਥੇ ਸਿੱਟ ਦਾਂਗੇ। ਤੇ ਇੱਕ ਉਹ ਕਿਆਰੇ 'ਚ ਸਿੱਟਾਂਗੇ ਜਿਹੜਾ ਕਿਆਰਾ ਪਛੇਤਾ ਗਾ। ਤੇ ਬਾਕੀ ਬਸ ਆਪਾਂ ਮਾੜੇ ਮਾੜੇ ਥਾਵਾਂ 'ਚ ਹੀ ਸਿੱਟਣੀਆਂ ਨੇ, ਕਿਉਂਕਿ ਆਪਣੇ ਕੋਲ ਇੱਕੋ ਹੀ ਝੜੂੰਗਾ ਗਾ। ਤੇ ਚਲੋ ਆਪਾਂ ਇਹ ਰਲਾ ਕੇ ਸਾਰੀਆਂ ਇਕੱਠੀਆਂ DAP 'ਚ ਰਲਾ ਕੇ ਤੇ ਫਿਰ ਸਿੱਟ ਦਿਆਂਗੇ। ਭਾਈ ਮਿੱਤਰੋ, ਦਵਾਈਆਂ ਆਪਾਂ ਸਿੱਟ ਕੇ ਹੋ ਗਏ ਸੀਗੇ ਫ੍ਰੀ ਤੇ ਝੜੂੰਗੇ ਝੜਾਂਗੇ ਧੋ ਕੇ ਆਪਾਂ ਰੱਖ ਤੇ ਅੰਦਰ ਕੋਠੇ 'ਚ। ਤੇ ਹੁਣ ਆਪਾਂ ਚੱਲਦੇ ਆਂਗੇ ਘਰੇ ਤੇ ਘਰੇ ਜਾ ਕੇ ਫਿਰ ਦੇਖਦੇ ਆਂਗੇ, ਝਨੀਰ 'ਚ ਜਾਵਾਂਗੇ, ਦਾੜ੍ਹੀ ਦੂੜੀ ਸੈੱਟ ਕਰਾ ਕੇ ਲਿਆਉਣੀ ਆ, ਕਿਉਂਕਿ ਅੱਜ ਆਪਾਂ ਰਿਸ਼ਤੇਦਾਰੀ 'ਚ ਜਾਣਾ ਗਾ ਫਿਰ। ਵਧੀਆ ਬੱਦਲਬਾਈ ਜੀ ਹੋ ਗਈ ਸੀ ਕੇਰਾਂ ਤਾਂ ਮਿੱਤਰੋ, ਤੇ ਦੁਬਾਰੇ ਫਿਰ ਪਤਾ ਨਹੀਂ ਕੀ ਹੋ ਗਿਆ ਰੱਬ ਨੂੰ, ਮੀਂਹ ਨਹੀਂ ਪਾਉਂਦਾ ਹੈਗਾ, ਪਾਉਂਦਾ ਪਾਉਂਦਾ ਰੋਜ਼ ਟਲ ਜਾਂਦਾ ਗਾ। ਚਲੋ ਦੇਖੋ, ਆ ਫਿਰ ਹੁਣ ਸੂਰਜ ਕੱਢ ਲਿਆ, ਸ਼ਾਇਦ ਹੀ ਪਾਵੇ ਲੱਗਦਾ, ਪਾਉਂਦਾ ਪਾਉਂਦਾ ਰੋਜ਼ ਹੀ ਟਲ ਜਾਂਦਾ ਗਾ, ਤੇ ਜਾਂ ਫਿਰ ਜਿੱਦੇ ਪਾਇਆ ਵੱਡਾ ਹੀ ਪਾਊਗਾ। ਤੇ ਹੁਣ ਆਪਾਂ ਚੱਲਦੇ ਆਂਗੇ ਘਰੇ, ਤੇ ਘਰੇ ਜਾ ਕੇ ਰੋਟੀ ਪਾਣੀ ਖਾ ਕੇ ਤੇ ਫਿਰ ਆਪਾਂ ਚੱਲਾਂਗੇ ਝਨੀਰ। ਤੁਹਾਨੂੰ ਦੱਸਿਆ ਹੀ, ਆਪਾਂ ਦਾੜ੍ਹੀ ਦੂੜੀ ਸੈੱਟ ਕਰਵਾ ਕੇ ਲਿਆਉਣੇ ਆਂਗੇ, ਚੱਲਦੇ ਆਂ ਫਿਰ। ਭਾਈ ਮਿੱਤਰੋ, ਆਪਾਂ ਚੱਲੇ ਆਂਗੇ ਝਨੀਰ ਵਾਲ ਕਟਾਉਣ, ਦਾੜ੍ਹੀ ਦੂੜੀ ਕਰਾ ਕੇ ਲਿਆਉਣੇ ਆਂਗੇ ਸੈੱਟ, ਤੇ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਆ। ਚੱਲਦੇ ਆਂ ਫਿਰ, ਜਾ ਕੇ ਤੁਹਾਨੂੰ ਮਿਲਦੇ ਆਂ ਉੱਥੇ।
Peard.
ਮਿੱਤਰੋ, ਮੁੱਛਾਂ ਮਾਛਾਂ ਆਪਾਂ ਕਰਾ ਲਈਆਂ ਸੀਗੀਆਂ ਸੈੱਟ ਤੇ ਵਾਲ ਵੂਲ ਕਟਾ ਲਏ ਸੀਗੇ ਤੇ ਬਾਕੀ ਆਪਾਂ ਤੁਸੀਂ ਦੇਖ ਲਿਆ, ਖਾ ਪੀ ਵੀ ਆਏ ਆਪਾਂ। ਤੇ ਹੁਣ ਆਪਾਂ ਚੱਲਦੇ ਆਂਗੇ ਘਰੇ ਤੇ ਫਿਰ ਤੁਹਾਨੂੰ ਮਿਲਦੇ ਆਂ ਆਪਾਂ ਅਗਲੇ ਵਲੌਗ 'ਚ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ।